ਅੱਜ ਅਸੀਂ 10ਵੀਂ ਜਮਾਤ ਦੇ ਵਿੱਚ ਸ਼ਾਮਿਲ ਕੀਤਾ ਹੋਇਆ ਸ਼ਬਦ, ਜੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਹੈ, ਉਸ ਦੇ ਬਾਰੇ ਪੜ੍ਹਾਂਗੇ। CBSE board ਦੇ ਇਮਤਿਹਾਨਾਂ ਦੇ ਵਿੱਚ ਇਸ ਟੌਪਿਕ ਦੇ ਵਿੱਚ ਬੇਸ਼ੱਕ ਤੁਹਾਨੂੰ ਪ੍ਰਸੰਗ ਸਹਿਤ ਵਿਆਖਿਆ ਨਹੀਂ ਆਉਂਦੀ, ਪਰ ਇਸ ਦੇ ਵਿੱਚੋਂ ਤੁਹਾਨੂੰ ਵਸਤੂਨਿਸ਼ਠ ਪ੍ਰਸ਼ਨ ਯਾਨੀ ਕਿ MCQs ਤੇ ਇਸ ਦੇ ਨਾਲ ਹੀ 50 ਤੋਂ 60 ਸ਼ਬਦਾਂ ਵਿੱਚ ਕੋਈ ਪ੍ਰਸ਼ਨ ਦੇ ਉੱਤਰ ਲਿਖਣ ਨੂੰ ਆ ਸਕਦੇ ਨੇ, ਜਿਸ ਦੇ ਵਿੱਚ ਕੇਂਦਰੀ ਭਾਵ ਅਸੀਂ ਸ਼ਾਮਿਲ ਕਰ ਸਕਦੇ ਹਾਂ। ਸੋ ਇਹਨਾਂ ਨੂੰ ਹੱਲ ਕਰਨ ਦੇ ਲਈ ਅਸੀਂ ਇੱਕ ਇੱਕ ਸ਼ਬਦ ਦੀ ਵਿਆਖਿਆ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਪੜ੍ਹਾਂਗੇ ਸੋ ਕਿਉ ਮੰਦਾ ਆਖੀਐ ਸ਼ਬਦ, ਜਿਹੜਾ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਹੈ। ਭੰਡੈ ਜੰਮੀਏ, ਭੰਡ ਨਿੰਮੀਏ, ਭੰਡ ਮੰਗਣ ਵਿਆਹ। ਹੁਣ ਭੰਡੇ ਸ਼ਬਦ ਕਿਸ ਦੇ ਲਈ, ਭੰਡ ਸ਼ਬਦ ਕਿਸ ਦੇ ਲਈ ਇਸਤੇਮਾਲ ਹੋਇਆ ਹੈ? ਇਹ ਇਸਤਰੀ ਦੇ ਲਈ ਵਰਤਿਆ ਗਿਆ ਹੈ। ਜੰਮੀਏ ਤੋਂ ਭਾਵ ਕਿ ਔਰਤ ਤੋਂ ਹੀ ਬੱਚਾ ਹੈ ਜਿਹੜਾ, ਕੋਈ ਵੀ ਮਨੁੱਖ ਜਾਤੀ ਹੈ, ਜਨਮ ਲੈਂਦੀ ਹੈ। ਭੰਡ ਨਿੰਮੀਏ, ਨਿੰਮਣਾ ਤੋਂ ਭਾਵ ਹੈ ਸਰੀਰ ਦਾ ਬਣਨਾ, ਤੇ ਔਰਤ ਦੀ ਕੁੱਖ ਦੇ ਵਿੱਚ ਹੀ ਬੱਚੇ ਦਾ ਸਰੀਰ ਬਣਦਾ ਹੈ। ਭੰਡ ਮੰਗਣ ਵਿਆਹ, ਕਿ ਔਰਤ ਦੇ ਨਾਲ ਹੀ ਮੰਗਣ ਭਾਵ ਕੁੜਮਾਈ ਹੁੰਦੀ ਹੈ ਤੇ ਉਸ ਦੇ ਨਾਲ ਹੀ ਵਿਆਹ ਹੁੰਦਾ ਹੈ। ਔਰਤ ਹੀ ਹੈ ਜਿਸ ਦੇ ਨਾਲ ਬੱਚਾ ਜਨਮ ਲੈਂਦਾ ਹੈ, ਸਰੀਰ ਬਣਦਾ ਹੈ, ਉਸ ਦੀ ਕੁੜਮਾਈ ਹੁੰਦੀ ਹੈ ਕਿਸੇ ਵਿਅਕਤੀ ਦੀ, ਤੇ ਇਸਤਰੀ ਦੇ ਨਾਲ ਹੀ ਵਿਆਹ ਰਚਾਇਆ ਜਾਂਦਾ ਹੈ। ਭੰਡੈ ਹੋਵੇ ਦੋਸਤੀ, ਭੰਡੈ ਚੱਲੇ ਰਾਹ, ਕਿ ਔਰਤ ਦੇ ਨਾਲ ਸਾਰੀਆਂ ਰਿਸ਼ਤੇਦਾਰੀਆਂ ਬਣਦੀਆਂ ਹਨ। ਤੇ ਭੰਡੈ ਚੱਲੇ ਰਾਹ ਤੋਂ ਭਾਵ ਹੈ ਕਿ ਸੰਤਾਨ ਦੀ ਉਤਪੱਤੀ ਦਾ ਰਸਤਾ ਔਰਤ ਦੇ ਨਾਲ ਹੀ ਖੁੱਲ੍ਹਦਾ ਹੈ, ਔਰਤ ਦੇ ਨਾਲ ਹੀ ਚੱਲਦਾ ਹੈ। ਭੰਡੋ ਮੂਆ ਭੰਡ ਭਾਲੀਏ, ਕਿ ਜਦੋਂ ਕਿਸੇ ਪਤੀ ਦੀ ਪਤਨੀ ਮਰ ਜਾਂਦੀ ਹੈ, ਮੂਆ ਤੋਂ ਭਾਵ ਔਰਤ ਦਾ ਮਰ ਜਾਣਾ, ਪਤਨੀ ਦਾ ਮਰ ਜਾਣਾ, ਭੰਡ ਭਾਲੀਏ ਤਾਂ ਫਿਰ ਉਹ ਪਤੀ ਕਿਸੇ ਦੂਜੀ ਔਰਤ ਦੀ ਤਲਾਸ਼ ਕਰਦਾ ਹੈ, ਭਾਲ ਕਰਦਾ ਹੈ। ਭੰਡੇ ਹੋਵੇ ਬੰਧਾਨ, ਤੇ ਔਰਤ ਦੇ ਨਾਲ ਹੀ ਨਵੇਂ ਰਿਸ਼ਤੇ ਜੁੜਦੇ ਹਨ। ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਗੁਰੂ ਨਾਨਕ ਦੇਵ ਜੀ ਇਸ ਸਤਰ ਦੇ ਵਿੱਚ ਉਪਦੇਸ਼ ਦਿੰਦੇ ਹਨ ਕਿ ਜਿਸ ਔਰਤ ਦੀ ਕੁੱਖ ਤੋਂ ਰਾਜੇ ਮਹਾਰਾਜਿਆਂ ਨੇ ਜਨਮ ਲਿਆ ਹੈ, ਸ੍ਰੇਸ਼ਟ ਤੇ ਮਹਾਨ ਪੁਰਸ਼ਾਂ ਨੇ ਜਨਮ ਲਿਆ ਹੈ, ਸਾਨੂੰ ਕਦੇ ਵੀ ਉਸ ਔਰਤ, ਉਸ ਇਸਤਰੀ ਨੂੰ ਨਿੰਦਣਾ ਨਹੀਂ ਚਾਹੀਦਾ, ਉਸ ਨੂੰ ਕਦੇ ਵੀ ਮਾੜਾ ਨਹੀਂ ਕਹਿਣਾ ਚਾਹੀਦਾ। ਭੰਡੈ ਹੀ ਭੰਡ ਉਪਜੈ, ਭੰਡੈ ਬਾਝ ਨਾ ਕੋਈ। ਭੰਡੈ ਹੀ ਭੰਡ ਉਪਜੈ ਤੋਂ ਭਾਵ ਹੈ ਕਿ ਇਸਤਰੀ ਹੀ ਇਸਤਰੀ ਨੂੰ ਜਨਮ ਦਿੰਦੀ ਹੈ, ਭਾਵ ਮਨੁੱਖ ਜਾਤੀ ਨੂੰ ਜਨਮ ਦੇਣ ਵਾਲੀ ਔਰਤ ਹੈ। ਭੰਡੈ ਬਾਝ ਨਾ ਕੋਈ, ਕਿ ਔਰਤ ਤੋਂ ਬਿਨਾਂ ਹੋਰ ਕੋਈ ਵੀ ਐਸੀ ਜਾਤੀ ਨਹੀਂ ਜਿਹੜੀ ਕਿਸੇ ਵਿਅਕਤੀ ਨੂੰ ਜਨਮ ਦੇ ਸਕੇ। ਸਿਰਫ ਔਰਤ ਹੀ ਹੈ ਜਿਸ ਦੇ ਨਾਲ ਸੰਤਾਨ ਦੀ ਉਤਪੱਤੀ ਹੁੰਦੀ ਹੈ। ਨਾਨਕ ਭੰਡੈ ਬਾਹਰਾ ਏਕੋ ਸੱਚਾ ਸੋਈ, ਕਿ ਸਿਰਫ ਇੱਕ ਪਰਮਾਤਮਾ ਹੀ ਅਜਿਹਾ ਸੱਚਾ ਸੋਈ ਹੈ, ਸੱਚਾ ਪਰਮਾਤਮਾ ਹੈ, ਜਿਸ ਨੂੰ ਔਰਤ ਨੇ ਨਹੀਂ ਜਨਮਿਆ। ਭਾਵ ਕਿਸੇ ਇਸਤਰੀ ਦਾ ਨਹੀਂ ਜਾਇਆ ਹੋਇਆ ਇੱਕ ਪਰਮਾਤਮਾ ਦਾ ਰੂਪ ਹੈ ਜਿਹੜਾ, ਉਸ ਦੀ ਉਤਪੱਤੀ ਔਰਤ ਤੋਂ ਨਹੀਂ ਹੋਈ।
ਜਿਤ ਮੁਖ ਸਦਾ ਸਲਾਹੀਏ ਭਾਗਾ ਰਤੀ ਚਾਰ, ਕਿ ਜਿਹੜੇ ਪ੍ਰਭੂ ਦੀ ਸਲਾਹਤ ਕਰਦੇ ਹਨ, ਉਸਤਤੀ ਕਰਦੇ ਹਨ, ਸਿਫਤ ਕਰਦੇ ਹਨ, ਉਹਨਾਂ ਦੇ ਜਿਹੜੇ ਰਤਨ ਦੀ ਤਰ੍ਹਾਂ, ਲਾਲ ਰਤਨ ਦੀ ਤਰ੍ਹਾਂ ਭਾਗ ਖਿਲ ਜਾਂਦੇ ਹਨ। ਨਾਨਕ ਤੇ ਮੁਖ ਉਜਲੈ ਤਿਤ ਸੱਚੇ ਦਰਬਾਰ, ਤੇ ਇਹਨਾਂ ਉਜਲੇ ਚਿਹਰਿਆਂ ਵਾਲੇ ਲੋਕ ਨੇ ਜਿਹੜੇ, ਉਹਨਾਂ ਦਾ ਦਰਬਾਰ ਦੇ ਵਿੱਚ, ਪਰਮਾਤਮਾ ਦੇ ਸੱਚੇ ਦਰਬਾਰ ਦੇ ਵਿੱਚ ਜਸ ਹੁੰਦਾ ਹੈ ਤੇ ਉਹ ਉਜਵਲ ਹੁੰਦੇ ਹਨ ਤੇ ਉਹਨਾਂ ਨੂੰ ਸਤਿਕਾਰ ਮਿਲਦਾ ਹੈ। ਸੋ ਇਹ ਸੀ ਇਸ ਸ਼ਬਦ ਦੀ ਵਿਆਖਿਆ। ਇਸ ਦਾ ਅਸੀਂ ਕੇਂਦਰੀ ਭਾਵ ਇੱਕ ਵਾਰ ਜ਼ਰੂਰ ਪੜ੍ਹ ਲਵਾਂਗੇ। ਜਿਸ ਤਰ੍ਹਾਂ ਅਸੀਂ ਵਿਆਖਿਆ ਕੀਤੀ ਹੈ, ਇਸ ਦੇ ਵਿੱਚੋਂ ਹੀ ਕੇਂਦਰੀ ਭਾਵ ਹੈ ਕਿ ਮਨੁੱਖੀ ਜੀਵਨ ਵਿੱਚ ਇਸਤਰੀ ਦਾ ਵਿਸ਼ੇਸ਼ ਮਹੱਤਵ ਹੈ। ਮਨੁੱਖ ਹੈ ਜਿਹੜਾ, ਕੋਈ ਵੀ ਮਨੁੱਖ ਜਾਤੀ ਹੈ, ਉਹ ਇਸਤਰੀ ਤੋਂ ਹੀ ਪੈਦਾ ਹੁੰਦਾ ਹੈ ਤੇ ਉਸ ਦੇ ਨਾਲ ਵਿਆਹਿਆ ਜਾਂਦਾ ਹੈ ਤੇ ਉਸ ਤੋਂ ਹੀ ਸੰਤਾਨ ਦੀ ਉਤਪਤੀ ਹੁੰਦੀ ਹੈ। ਔਰਤ ਦੇ ਨਾਲ ਹੀ ਸਾਰੀਆਂ ਰਿਸ਼ਤੇਦਾਰੀਆਂ ਬਣਦੀਆਂ ਹਨ। ਔਰਤ ਤੋਂ ਬਿਨਾਂ ਕੋਈ ਵੀ ਮਨੁੱਖ ਜਾਤੀ ਪੈਦਾ ਨਹੀਂ ਹੋ ਸਕਦੀ। ਔਰਤ ਤੋਂ ਬਿਨਾਂ ਕੇਵਲ ਸੱਚਾ ਪਰਮਾਤਮਾ ਹੀ ਹੈ ਜਿਸ ਨੂੰ ਇਸਤਰੀ ਨੇ ਨਹੀਂ ਜਾਇਆ। ਰਾਜਿਆਂ ਤੇ ਸ੍ਰੇਸ਼ਟ ਮਹਾਨ ਪੁਰਸ਼ਾਂ ਨੂੰ ਜਨਮ ਦੇਣ ਵਾਲੀ ਇਸਤਰੀ ਨੂੰ ਕਦੇ ਵੀ ਸਾਨੂੰ ਮੰਦਾ ਨਹੀਂ ਕਹਿਣਾ ਚਾਹੀਦਾ। ਸੋ ਬੱਚਿਓ, ਇਹ ਹੈ ਇਸ ਸ਼ਬਦ ਦੀ ਵਿਆਖਿਆ। ਤੁਸੀਂ ਇਸ ਨੂੰ ਜ਼ਰੂਰ ਪੜ੍ਹ ਲੈਣਾ ਤਾਂ ਕਿ ਤੁਹਾਡੇ ਇਮਤਿਹਾਨਾਂ ਦੇ ਵਿੱਚ ਇਹ ਤੁਹਾਡੇ ਲਈ ਹੈਲਪਫੁਲ ਹੋ ਸਕੇ। ਧੰਨਵਾਦ।